ਮੰਡੀ ਦੇ ਵਿੱਚ ਕਰਿਆਨੇ ਦੀ ਦੁਕਾਨਾਂ ਖੁੱਲ੍ਹੀਆਂ ਹੋਈਆਂ, ਜਿਹੜਾ ਮੰਡੀ ਦੇ ਵਿੱਚੋਂ ਅਨਾਜ ਚੋਰੀ ਹੁੰਦਾ ਤੇ ਮੰਡੀ ਦੇ ਵਿੱਚ ਹੀ ਵਿਕਦਾ ਪਿਆ।
ਜਿਹੜੇ ਨਜਾਇਜ਼ ਕੰਡੇ ਰੱਖ ਕੇ ਕਣਕ ਖਰੀਦਦੇ ਆ, ਉਹ ਦੁਕਾਨਾਂ 'ਚ ਵੈਸੇ ਹੀ ਬੈਠੇ ਆ।
ਕਰਿਆਨੇ ਦੀਆਂ ਸ਼ਾਪ ਜਿਹੜੀਆਂ ਹੈਗੀਆਂ ਮੰਡੀ ਦੇ ਵਿੱਚ ਖੁੱਲ੍ਹ ਸਕਦੀਆਂ?
ਸਿਗਰਟ ਬੀੜੀ ਵਾਲਾ, ਕੋਈ ਜਰਦੇ ਵਾਲਾ, ਉਹ ਤਾਂ ਐ ਹੁੰਦਾ ਵੀ ਚੱਲ ਕਿਸਾਨ ਕੋਈ ਦੋ ਦੋ ਤਿੰਨ ਤਿੰਨ ਦਿਨ ਬੈਠਾ ਰਹਿੰਦਾ।
ਤੇ ਉੱਥੇ ਤੁਸੀਂ ਨਾਈ ਦੀ ਦੁਕਾਨ ਨਹੀਂ ਕਰ ਸਕਦੇ, ਚਿਕਨ ਦੀ ਦੁਕਾਨ ਨਹੀਂ ਕਰ ਸਕਦੇ, ਹਾਤਾ ਨਹੀਂ ਖੋਲ੍ਹ ਸਕਦੇ। ਤੁਹਾਡੇ ਇੱਕ ਸ਼ਰੇਆਮ ਇੱਥੇ ਦੋ ਗੇਟਾਂ ਵਾਲਾ ਇੱਕ ਹੋਟਲ ਬਣਿਆ ਹੋਇਆ, ਉੱਤੇ ਲਿਖਿਆ ਚਿਕਨ ਸੈਂਟਰ, ਕੀ ਉਹ ਜਾਇਜ਼ ਆ?
ਅਸੀਂ ਉਹ ਚਿੱਠੀ ਕੱਢ ਰਹੇ ਹਾਂ ਵੀ ਅਗਲੀ ਵਾਰ ਨੂੰ ਇੱਥੇ ਕੋਈ ਵੀ ਪ੍ਰਾਈਵੇਟ ਦੁਕਾਨ ਮੰਡੀ ਦੇ ਵਿੱਚ ਨਾ ਹੋਵੇ।
ਪਿਛਲੇ ਸਾਲ ਮੈਂ ਇਹੀ ਖਬਰ ਕੀਤੀ, ਕਿਸਾਨ ਕਾਫੀ ਉਦੋਂ ਰੌਲਾ ਪਾ ਰਹੇ ਸੀ ਵੀ ਸਾਡਾ ਨੁਕਸਾਨ ਹੁੰਦਾ। ਉਦੋਂ ਤੁਹਾਡੇ ਜਿਹੜੇ ਹੁਣ ਮੌਜੂਦਾ ਤੁਹਾਡੇ ਸਕੱਤਰ ਹੈ, ਇਹਨਾਂ ਦੀ ਬਾਈਟ ਕੀਤੀ ਸੀਗੀ, ਇਹਨਾਂ ਨੇ ਵੀ ਦਾਅਵਾ ਕੀਤਾ ਸੀਗਾ ਵੀ ਅਸੀਂ ਜਿਹੜੇ ਅਗਲੇ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਪੱਕਾ ਕਰਾਂਗੇ। ਹੁਣ ਤੁਸੀਂ ਫੇਰ ਅਗਲਾ ਟਾਈਮ ਮੰਗ ਰਹੇ ਹੋ।
ਨਹੀਂ
ਜਦੋਂ ਠੰਡ ਹੁੰਦੀ ਹੈ ਉਦੋਂ ਇੱਥੇ ਆ 15-20 ਹੁੰਦੇ ਕੈਂਪਰ ਜੇ।
ਫਿਲਟਰ ਵਾਲਾ ਕਿੱਥੋਂ ਆ? ਸੂਏ ਤੋਂ ਲਿਆਉਂਦੇ ਆ। ਫਿਲਟਰ ਵਾਲਾ ਕਿੱਥੋਂ ਆ? ਸੂਏ ਤੋਂ ਲਿਆਉਂਦੇ ਆ।
ਤੇ ਜ਼ਿਮੀਂਦਾਰ ਇਹ ਐਲੀਗੇਸ਼ਨ ਲਾਉਂਦੇ ਪਏ ਕਿ ਸਾਨੂੰ ਸੂਏ ਦਾ ਪਾਣੀ ਭਰ ਕੇ ਜਿਹੜਾ ਹੈਗਾ ਕੈਂਪਰਾਂ 'ਚ ਪਾ ਕੇ ਪਿਆਇਆ ਜਾਂਦਾ, ਉਹ ਵੀ ਗਰਮ ਪਾਣੀ।
ਨਹੀਂ ਜੀ, ਇਹ ਤਾਂ ਸਰਾਸਰ ਝੂਠ ਆ।
ਫਿਲਟਰ ਵਾਲਾ ਕਿੱਥੋਂ ਆ? ਸੂਏ ਤੋਂ ਲਿਆਉਂਦੇ ਆ।
ਪਰ ਇੱਕ ਦਿਨ ਜ਼ਰੂਰ ਆ, ਮੈਂ ਕਿਸਾਨ ਵੀਰਾਂ ਤੋਂ ਵੀ ਮਾਫੀ ਮੰਗਦਾ।
ਉਹ ਤਾਂ ਸਿੱਧਾ ਇਹੀ ਐਲੀਗੇਸ਼ਨ ਲਾਉਂਦੇ ਆ ਕਿ ਸਾਨੂੰ ਸੂਏ ਵਾਲਾ ਪਾਣੀ ਪਿਆਉਂਦੇ ਪਏ ਆ।
ਨਹੀਂ, ਸੂਏ ਵਾਲਿਆਂ ਨੇ।
ਫਿਲਟਰ ਵਾਲਾ ਕਿੱਥੋਂ ਆ? ਸੂਏ ਤੋਂ ਲਿਆਉਂਦੇ ਆ।
ਜੈਤੋ ਮਾਰਕੀਟ ਕਮੇਟੀ ਦੇ ਲਛਮਣ ਸਿੰਘ ਭਗਤੂਆਣਾ ਚੇਅਰਮੈਨ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਤੇ ਮੰਡੀ ਦੇ ਪ੍ਰਬੰਧ ਜਿਹੜੇ ਹੈਗੇ ਆ ਕਿਸ ਤਰ੍ਹਾਂ ਦੇ ਜਿਹੜੇ ਚੱਲ ਰਹੇ ਆ?
ਜੀ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ Lok insaf Tv ਦਾ ਸਾਡੇ ਵੱਲੋਂ। ਜੀ ਜੀ ਆਇਆਂ ਨੂੰ।
Thank you ਜੀ, thank you
ਤੁਸੀਂ ਦੇਖੋ, ਜੇ ਸਾਡੇ ਕਹਿਣ ਦੇ ਮੁਤਾਬਕ ਦੇਖਣੇ ਆ ਤਾਂ ਸਾਡੇ ਵੱਲੋਂ ਤਾਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ।
ਜੀ। ਜੀ
ਮੈਂ ਇਸ ਮੰਡੀਆਂ ਦੀ ਆਪ ਜਿਹੜੀ ਆ ਜਾ ਕੇ ਵੇਖਦਾ।
ਹੂੰ ਹੂੰ
ਮੇਰੇ ਵੱਲੋਂ ਮੰਡੀਆਂ ਦੇ ਵਿੱਚ ਪਾਣੀ ਦਾ ਜਾਂ ਪਖਾਨਿਆਂ ਦਾ ਜਾਂ ਕੋਈ ਵੀ ਕਿਸਾਨ ਦੀ ਕੋਈ ਸੜਕ 'ਤੇ ਕਣਕ ਲਹਿੰਦੀ ਆ ਵੀ ਜਾਣੀ ਕਿ ਕਿਸਾਨ ਜਾਂ ਕੋਈ ਆੜ੍ਹਤੀਆ ਦੁਖੀ ਹੁੰਦਾ, ਮੈਂ ਉੱਥੇ ਆਪ ਜਾ ਕੇ ਵੇਖਦਾ।
ਹੂੰ ਹੂੰ ਜੀ ਜੀ। ਚੇਅਰਮੈਨ ਸਾਹਿਬ, ਇੱਕ ਮੰਡੀ ਦੇ ਵਿੱਚ ਕਰਿਆਨੇ ਦੀ ਦੁਕਾਨਾਂ ਖੁੱਲ੍ਹੀਆਂ ਹੋਈਆਂ, ਜਿਹੜਾ ਮੰਡੀ ਦੇ ਵਿੱਚੋਂ ਅਨਾਜ ਚੋਰੀ ਹੁੰਦਾ ਤੇ ਮੰਡੀ ਦੇ ਵਿੱਚ ਹੀ ਵਿਕਦਾ ਪਿਆ, ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਉਹ 2 ਮਹੀਨੇ ਪਹਿਲਾਂ ਮੈਂ ਇਹਦਾ ਨੋਟਿਸ ਜਿਹੜੇ ਆੜ੍ਹਤੀਆਂ ਨੂੰ ਕੱਢਤਾ ਸੀਗਾ ਵੀ ਜਿਹੜੀਆਂ ਤੁਹਾਡੀਆਂ ਦੁਕਾਨਾਂ ਕਿਰਾਏ 'ਤੇ ਜਿਹੜੇ ਨਜਾਇਜ਼ ਕੰਡੇ ਰੱਖ ਕੇ ਕਣਕ ਖਰੀਦਦੇ ਆ, ਉਹਨਾਂ ਨੂੰ ਤੁਸੀਂ ਇਹ ਦੁਕਾਨਾਂ ਨਹੀਂ ਦੇਣੀਆਂ।
ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਜੇਕਰ ਤੁਸੀਂ ਦੁਕਾਨਾਂ ਦਿੱਤੀਆਂ ਤਾਂ ਅਸੀਂ ਮਜਬੂਰ ਉਹਨਾਂ ਨੂੰ ਜਿੰਦੇ ਲਾਉਣ ਦੇ ਵਿੱਚ ਮਜਬੂਰੀ ਹੋਊਗੀ ਸਾਡੀ।
ਹੂੰ ਹੂੰ
ਪਰ ਉਹਨਾਂ ਨੇ ਉਹ ਦੁਕਾਨਾਂ ਸਾਡੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਦੁਕਾਨਾਂ ਦੇ ਦਿੱਤੀਆਂ।
ਹੂੰ
ਪਰ ਮੈਂ ਆਪਦੀ ਜਿਹੜੀ ਟੀਮ ਆ, ਸੈਕਟਰੀ ਸਾਹਿਬ ਨੂੰ ਭੇਜ ਕੇ, ਟੀਮ ਨੂੰ ਭੇਜ ਕੇ ਉਹਨਾਂ ਨੇ ਜਿਹੜੇ ਕੰਡੇ ਵੱਟੇ ਸੀਗੇ ਉਹ ਚੱਕ ਕੇ ਅਸੀਂ ਆਪਦੇ ਕਮੇਟੀ ਦੇ ਹਵਾਲੇ ਕਰ ਲਏ।
ਹੂੰ। ਹੁਣ ਵੀ ਦੁਕਾਨਾਂ ਤੋਂ ਹੁਣ ਵੀ ਕੁਛ ਹੈਗਾ ਜਿਹੜੀਆਂ ਖਰੀਦਦੀਆਂ ਪਈਆਂ ਇਸ ਟਾਈਮ ਵੀ?
ਨਹੀਂ, ਦੁਕਾਨ ਕੋਈ ਨਹੀਂ ਖਰੀਦਦੀ। ਜੇਕਰ ਕੋਈ ਖਰੀਦਦੀ ਸਾਨੂੰ ਪਤਾ ਵੀ ਲੱਗੂਗਾ, ਅਸੀਂ ਪੂਰੇ ਤੌਰ 'ਤੇ ਮੁਕੰਮਲ ਹੀ ਉਹਦੇ ਜਿੰਦੇ ਲਾ ਕੇ ਜਿਹੜੇ ਉਹਨਾਂ ਦਾ ਆੜ੍ਹਤੀਆਂ ਦਾ ਉਸ ਦਾ ਲਾਇਸੈਂਸ ਕੈਂਸਲ ਕਰਨ 'ਤੇ ਵੀ ਮਜਬੂਰ ਹੋਵਾਂਗੇ।
ਹੂੰ ਹੂੰ। ਅਸੀਂ ਹੁਣ ਖੁਦ ਦੇਖ ਕੇ ਆਏ ਹਾਂ, ਕਿਉਂਕਿ ਅਸੀਂ ਜਿਹੜਾ ਅੱਜ ਤੋਂ 4 ਦਿਨ ਪਹਿਲਾਂ ਵੇਖਿਆ ਸੀ, ਉਦੋਂ ਤਾਂ ਬਿਲਕੁਲ ਸ਼ਰੇਆਮ ਹੀ ਚੱਲੀ ਜਾਂਦਾ ਸੀ ਕੰਮ। ਹੁਣ ਲੱਗਦਾ ਵੀ ਤੁਸੀਂ ਥੋੜ੍ਹਾ ਜਿਹਾ ਕੰਮ ਟਾਈਟ ਕੀਤਾ ਹੋਊਗਾ, ਥੋੜ੍ਹਾ ਜਿਹਾ ਘੱਟ ਆ, ਪਰ ਹੈਗਾ ਹਜੇ ਵੀ ਆ।
ਨਹੀਂ, ਉਹ ਦੁਕਾਨਾਂ ਜਿਹੜੀਆਂ ਉਹ ਖੁੱਲ੍ਹੀਆਂ ਨਾ, ਉਹ ਖਰੀਦਦੀਆਂ ਨਹੀਂ। ਉਹ ਸਾਡੇ ਕੋਲੇ ਵਾਰ-ਵਾਰ ਫੋਨ ਆਉਂਦੇ ਆ ਵੀ ਸਾਨੂੰ ਸਾਡਾ ਮਹੀਨਾ ਕੰਮ ਚੱਲਦਾ ਹੁੰਦਾ, ਹੁਣ 10 ਦਿਨਾਂ ਦਾ ਕੰਮ ਰਹਿ ਗਿਆ।
ਜੀ ਜੀ। ਹੂੰ ਹੂੰ
ਉਹ ਦੁਕਾਨਾਂ 'ਚ ਵੈਸੇ ਹੀ ਬੈਠੇ ਆ, ਉਹ ਖਰੀਦਦੇ ਨਹੀਂ। ਸਾਡੇ ਜਿਹੜੇ ਮੇਰੇ ਮੁਲਾਜ਼ਮ ਹੈ, ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇੱਕ ਦੋ ਜਣੇ ਜਾ ਕੇ ਉਹਨਾਂ ਦੁਕਾਨਾਂ 'ਤੇ ਨਿਗਾਹ ਰੱਖਦੇ ਆ।
ਹੂੰ ਹੂੰ।
ਜੇਕਰ ਸਾਨੂੰ ਮਿਲਿਆ ਤਾਂ ਸਾਡੇ ਸਾਹਮਣੇ ਆ, ਅਸੀਂ ਜਿੰਦਾ ਲਾ ਕੇ ਤੁਹਾਨੂੰ ਫੋਨ ਵੀ ਕਰਾਂਗੇ।
ਇਹ ਚੇਅਰਮੈਨ ਸਾਹਿਬ, ਕਰਿਆਨੇ ਦੀਆਂ ਸ਼ਾਪ ਜਿਹੜੀਆਂ ਹੈਗੀਆਂ ਮੰਡੀ ਦੇ ਵਿੱਚ ਖੁੱਲ੍ਹ ਸਕਦੀਆਂ?
ਨਹੀਂ, ਕਰਿਆਨਾ ਜਿਵੇਂ ਕੋਈ ਸਿਗਰਟ ਬੀੜੀ ਵਾਲਾ, ਕੋਈ ਜਰਦੇ ਵਾਲਾ, ਉਹ ਤਾਂ ਐਂ ਹੁੰਦਾ ਵੀ ਚੱਲ ਕਿਸਾਨ ਕੋਈ ਦੋ ਦੋ ਤਿੰਨ ਤਿੰਨ ਦਿਨ ਬੈਠਾ ਰਹਿੰਦਾ, ਉਹਨਾਂ ਕੁ ਤਾਂ ਸਾਨੂੰ ਵੀ ਹੁੰਦਾ ਕਿਸੇ ਨੇ ਕੋਈ ਉੱਥੇ ਖੰਡ ਜਾਂ ਚਾਹ ਜਾਂ ਕੋਈ ਹੋਰ ਚੀਜ਼ ਲੈਣੀ ਹੁੰਦੀ ਆ ਜਾਂ ਕੋਈ ਬਿਸਕੁਟ ਵਗੈਰਾ ਕੁਛ ਲੈ ਲਿਆ।
ਹੂੰ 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 ਹੂੰ
ਉਹ ਕਰਿਆਨੇ ਦੀਆਂ ਦੁਕਾਨਾਂ ਨੂੰ ਤਾਂ ਨਹੀਂ ਅਸੀਂ ਬੰਦ ਕਰਦੇ, ਕਿਉਂਕਿ ਸਾਨੂੰ ਆਪ ਨੂੰ ਵੀ ਲੋੜ ਪੈ ਜਾਂਦੀ ਹੈ, ਕੋਈ ਸਾਡਾ ਸਾਥੀ ਆ ਜਾਂਦਾ, ਕੋਈ ਖਾਣ ਪੀਣ ਨੂੰ ਮੰਗਵਾਉਣਾ ਪੈਂਦਾ।
ਹੂੰ
ਪਰ ਜਿਹੜੀਆਂ ਆਹ ਚੋਰੀ ਦੀਆਂ ਚੀਜ਼ਾਂ ਵਿਕਦੀਆਂ ਵੀ ਕਣਕ ਲੈ ਲਈ ਜਾਂ ਝੋਨਾ ਲੈ ਲਿਆ, ਇਹ ਅਸੀਂ ਬੰਦ ਕਰਦੇ।
ਹੂੰ ਹੂੰ। ਚੇਅਰਮੈਨ ਸਾਹਿਬ, ਕੋਈ ਵੀ ਜਿੱਥੋਂ ਤੱਕ ਮੈਨੂੰ ਨੌਲੇਜ ਹੈਗੀ ਆ, ਕੋਈ ਦੁਕਾਨ ਜਦੋਂ ਸਰਕਾਰ ਕਿਸੇ ਨੂੰ ਕਿਰਾਏ ਤੇ ਦਿੰਦੀ ਹੈ, ਉਹਨਾਂ ਦਾ ਇੱਕ ਇੱਕ ਅਲੱਗ ਲਿਖਿਆ ਹੁੰਦਾ ਵੀ ਉੱਥੇ ਤੁਸੀਂ ਨਾਈ ਦੀ ਦੁਕਾਨ ਨਹੀਂ ਕਰ ਸਕਦੇ, ਚਿਕਨ ਦੀ ਦੁਕਾਨ ਨਹੀਂ ਕਰ ਸਕਦੇ, ਹਾਤਾ ਨਹੀਂ ਖੋਲ੍ਹ ਸਕਦੇ। ਤੁਹਾਡੇ ਇੱਕ ਸ਼ਰੇਆਮ ਇੱਥੇ ਦੋ ਗੇਟਾਂ ਵਾਲਾ ਇੱਕ ਹੋਟਲ ਬਣਿਆ ਹੋਇਆ, ਉੱਤੇ ਲਿਖਿਆ ਚਿਕਨ ਸੈਂਟਰ, ਕੀ ਉਹ ਜਾਇਜ਼ ਆ ਉਹ?
ਨਹੀਂ, ਦੇਖੋ ਜਾਇਜ਼ ਕੋਈ ਨਹੀਂ ਸੀ। ਆੜ੍ਹਤੀਆਂ ਨੂੰ ਜਿਹੜੀਆਂ ਦੁਕਾਨਾਂ ਦਿੱਤੀਆਂ ਸੀ, ਅਸੀਂ ਸਿਰਫ ਦੁਕਾਨਾਂ ਉਹਨਾਂ ਨੂੰ ਇਸ ਲਈ ਦਿੱਤੀਆਂ ਸੀਗੀਆਂ ਕਿ ਵੀ ਜਿਹੜੀਆਂ ਇਹ ਦੁਕਾਨਾਂ ਵੀ ਤੁਸੀਂ ਆਪਦਾ ਜਿਹੜਾ ਕੰਡਾ ਵੱਟਾ ਜਾਂ ਕੋਈ ਹੋਰ ਤੁਸੀਂ ਆਪਦੀ ਫਸਲ ਰੱਖਣੀ ਆ ਜਾਂ ਕੋਈ ਤੁਸੀਂ ਦੋ ਚਾਰ ਗੱਟੇ ਕੋਈ ਰੱਖਣੇ ਆ, ਤੁਸੀਂ ਤੁਹਾਡੇ ਉਹ ਸੇਫਟੀ ਲਈ ਅਸੀਂ ਦੁਕਾਨਾਂ।
ਹੂੰ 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 ਹੂੰ।
ਪਰ ਇਹ ਦੁਕਾਨਾਂ 'ਤੇ ਵੀ ਸਾਡਾ ਗੌਰ ਕੀਤਾ ਗਿਆ। ਅਸੀਂ ਹੁਣੇ ਮੈਂ ਆਪਦੀ ਟੀਮ ਨੂੰ, ਸੈਕਟਰੀ ਸਾਹਿਬ ਨੂੰ ਬੁਲਾਇਆ ਸੀ ਵੀ ਅਸੀਂ ਉਹ ਚਿੱਠੀ ਕੱਢ ਰਹੇ ਹਾਂ ਵੀ ਅਗਲੀ ਵਾਰ ਨੂੰ ਇੱਥੇ ਕੋਈ ਵੀ ਪ੍ਰਾਈਵੇਟ ਦੁਕਾਨ ਮੰਡੀ ਦੇ ਵਿੱਚ ਨਾ ਹੋਵੇ।
ਜੀ ਜੀ। ਪਰ ਜਦੋਂ ਇੱਕ ਪਾਲਿਸੀ ਹੁੰਦੀ ਹੈ, ਇੱਕ ਲਿਖਿਆ ਹੁੰਦਾ ਵੀ ਆਹ ਚੀਜ਼ ਜਿਹੜੀ ਹੈਗੀ ਤੁਸੀਂ ਆਹ ਕੰਮ ਨਹੀਂ ਕਰ ਸਕਦੇ ਹੈਗੇ, ਫਿਰ ਤੁਹਾਨੂੰ ਉਹਨਾਂ ਨੇ ਦੱਸਿਆ ਸੀ ਇੱਥੇ ਚਿਕਨ ਸ਼ਾਪ ਕਰਨੀ ਸੀ ਇਹਨਾਂ ਨੇ?
ਨਹੀਂ, ਇਹ ਮੇਰੇ ਆਉਣ ਤੋਂ ਪਹਿਲਾਂ ਦੀਆਂ ਖੁੱਲ੍ਹੀਆਂ ਹੋਈਆਂ, ਪਰ ਹੁਣ ਮੈਂ ਇਸ ਚੀਜ਼ 'ਤੇ ਗੌਰ ਕੀਤੀ ਆ, ਮੈਨੂੰ ਆਪ ਨੂੰ ਲੱਗਦਾ ਵੀ ਇਹਦੇ ਵਿੱਚ ਇੱਕ ਜਿਹੜੀ ਹੈਗੀ ਆ ਵੀ ਗਲਤ ਸ਼ੋਪ ਕਰੀਆਂ, ਚਿਕਨ ਸ਼ੋਪ ਕੀਤੀ ਆ ਜਾਂ ਹੋਰ ਵੀ ਬਥੇਰੀਆਂ ਸ਼ੋਪ ਹੈਗੀਆਂ ਇੱਥੇ, ਤੁਹਾਡੇ ਨਾਲ ਮੈਂ ਸਹਿਮਤ ਹਾਂ।
ਹੂੰ ਹੂੰ ਹੂੰ
ਪਰ ਅਸੀਂ ਅਗਲੀ ਵਾਰ ਨੂੰ ਕੋਈ ਵੀ ਦੁਕਾਨ ਨਹੀਂ ਇੱਥੇ ਰਹਿਣ ਦੇਵਾਂਗੇ।
ਹੂੰ। ਜਿਸ ਤਰ੍ਹਾਂ ਕੋਈ ਮੰਨ ਲਓ ਕੋਈ ਚਿਕਨ ਬਣਾਉਂਦਾ, ਕੋਈ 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 ਵੈਸ਼ਨੂੰ ਵੀ ਹੁੰਦਾ, ਔਰ ਦੂਸਰਾ ਨੰਬਰ ਜਦੋਂ ਚਿਕਨ ਹੋਊਗਾ ਫਿਰ ਸ਼ਰਾਬ ਵਾਲੀ ਆਊਗਾ, ਸ਼ਰਾਬ ਵਾਲਾ ਹੋਊਗਾ ਫਿਰ ਸ਼ਰਾਰਤੀ ਵੀ ਆਊਗਾ, ਸ਼ਰਾਰਤੀ ਹੋਊ ਫਿਰ ਲੜਾਈ ਵੀ ਹੋਊਗੀ। ਇਸ ਤਰ੍ਹਾਂ ਲੱਗਦਾ ਤੁਹਾਨੂੰ ਚੀਜ਼ਾਂ ਹੁੰਦੀਆਂ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਸਿਰਫ ਐਂ ਵੀ ਕਿਸਾਨ ਹੁੰਦੇ ਆ, ਕਿਸਾਨਾਂ ਨੇ ਵਿਚਾਰਿਆਂ ਨੇ ਪੈਗ ਸ਼ੈਗ ਵੀ ਪੀਣਾ ਹੁੰਦਾ, ਥੱਕੇ ਟੁੱਟੇ ਹੁੰਦੇ ਆ ਕਈ ਕਈ ਦਿਨਾਂ ਦੇ।
ਹੂੰ ਹੂੰ
ਫਿਰ ਵੀ ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਹੈ ਨਹੀਂ ਗੀ ਜਿੱਡੀ ਵੱਡੀ ਆਪਾਂ ਸੋਚ ਰਹੇ ਹਾਂ।
ਹੂੰ
ਰੋਟੀ ਪਾਣੀ ਤਾਂ ਕਈ ਵਾਰੀ ਕਿਸਾਨਾਂ ਦੇ ਦੂਰ ਪਿੰਡ ਹੁੰਦੇ ਆ, ਕੋਈ ਜਾਂ ਪਰਿਵਾਰ ਦਾ ਇੱਕ ਜੀਅ ਹੁੰਦਾ ਰੋਟੀ ਨਹੀਂ ਲੈ ਕੇ ਆਉਣ ਵਾਲਾ, ਉਹ ਰੋਟੀ ਪਾਣੀ ਇੱਥੋਂ ਖਾ ਲੈਂਦਾ।
ਹੂੰ ਹੂੰ।
ਇੱਟਾਂ ਵਾਲੇ ਫੜ ਜਿਹੜੇ ਹੈਗੇ ਉਹ ਕਈ ਸਾਲਾਂ ਤੋਂ ਹਰੇਕ ਮੱਕੇ ਚੇਅਰਮੈਨ ਜਾਂ ਸਕੱਤਰ ਦਾਅਵਾ ਕਰਦੇ ਆਏ ਆ, ਫੜ ਦੇ ਵਿੱਚ ਕਈ ਕਿਸਾਨਾਂ ਦੇ ਅਨਾਜ ਜਿਹੜਾ ਹੈਗਾ ਉਹਦੇ ਵਿੱਚ ਹੀ ਫਸਿਆ ਰਹਿ ਜਾਂਦਾ ਹੈ। ਕੀ ਲੱਗਦਾ ਨਹੀਂ ਉੱਥੇ ਫਰਸ਼ ਹੋਣੀ ਚਾਹੀਦੀ, ਇੱਟਾਂ ਹੋਣੀਆਂ ਨਹੀਂ ਚਾਹੀਦੀ ਜਿੱਥੇ ਇੱਟਾਂ ਦੇ ਵਿੱਚ ਅਨਾਜ ਹੀ ਕਾਫੀ ਖਰਾਬ ਹੋ ਜਾਂਦਾ?
ਦੇਖੋ ਜੀ, ਇਹ ਤੁਹਾਡੇ ਨਾਲ ਆਪਣੇ ਨਾ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ 2-3 ਮਹੀਨੇ ਪਹਿਲਾਂ ਇੱਥੇ ਆ ਕੇ ਗਏ ਸੀ। ਸਭ ਤੋਂ ਸਾਡੀ ਪਹਿਲੀ ਵੱਡੀ ਮੰਗ ਉਹਨਾਂ ਨੂੰ ਇਹੀ ਕੀਤੀ ਗਈ ਹੈ ਕਿ ਵੀ ਜਿਹੜੀ ਸਾਡੀ ਮੰਡੀ ਹੈ ਇਹਨੂੰ ਵਧੀਆ ਇਹਦੇ ਵਿੱਚ ਸ਼ੈੱਡ ਵੀ ਪਾਈ ਜਾਣ। ਕੁਝ ਸ਼ੈੱਡ ਪੁਰਾਣੇ ਹੋ ਗਏ, ਉਹ ਟੁੱਟ ਗਏ, ਉਹਨਾਂ ਦੇ ਵਿੱਚ ਵੀ ਫਿਰ ਵੀ ਜਿਹੜੀ ਬਰਸਾਤ ਆਉਂਦੀ ਆ ਉਹਨਾਂ ਤੇ ਡਿੱਗਦੀ ਆ। ਅਸੀਂ ਜਲਦੀ ਹੀ ਸੀਜ਼ਨਾਂ ਦੇ ਵਿੱਚ ਅਸੀਂ ਉਹਨਾਂ ਤੋਂ 5 ਕਰੋੜ ਰੁਪਏ ਦੀ ਮੰਗ ਕੀਤੀ ਸੀ ਵੀ ਸਾਡਾ 5 ਕਰੋੜ ਰੁਪਈਆ ਲੱਗੂਗਾ, ਸਾਨੂੰ ਇੱਥੇ ਸ਼ੈੱਡ ਤੇ ਇਹਨੂੰ ਚੰਗੇ ਫੜ ਬਣਾ ਕੇ ਦਿੱਤੇ ਜਾਣਗੇ।
ਪਿਛਲੇ ਸਾਲ ਮੈਂ ਇਹੀ ਖਬਰ ਕੀਤੀ ਸੀ ਫੜ ਨੂੰ ਲੈ ਕੇ, ਕਿਸਾਨ ਕਾਫੀ ਉਦੋਂ ਰੌਲਾ ਪਾ ਰਹੇ ਸੀ ਵੀ ਸਾਡਾ ਨੁਕਸਾਨ ਹੁੰਦਾ। ਉਦੋਂ ਤੁਹਾਡੇ ਜਿਹੜੇ ਹੁਣ ਮੌਜੂਦਾ ਤੁਹਾਡੇ ਸਕੱਤਰ ਹੈ, ਇਹਨਾਂ ਦੀ ਬਾਈਟ ਕੀਤੀ ਸੀਗੀ, ਇਹਨਾਂ ਨੇ ਵੀ ਦਾਅਵਾ ਕੀਤਾ ਸੀਗਾ ਵੀ ਅਸੀਂ ਜਿਹੜੇ ਅਗਲੇ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਪੱਕਾ ਕਰਾਂਗੇ। ਹੁਣ ਤੁਸੀਂ ਫੇਰ ਅਗਲਾ ਟਾਈਮ ਮੰਗ ਰਹੇ ਹੋ।
ਨਹੀਂ, ਦੇਖੋ ਜੀ, ਮੈਂ ਜਿਸ ਤੱਕ ਵੀ ਅਸੀਂ ਅਗਲਾ ਟਾਈਮ ਨਹੀਂ ਮੰਗਿਆ, ਅਸੀਂ ਤੁਹਾਨੂੰ ਕਿਹਾ ਵੀ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਇਹ ਕਰਾਂਗੇ।
ਜਿਹੜੇ ਜ਼ਿਮੀਂਦਾਰ ਇਹ ਐਲੀਗੇਸ਼ਨ ਲਾਉਂਦੇ ਪਏ ਕਿ ਸਾਨੂੰ ਸੂਏ ਦਾ ਪਾਣੀ ਭਰ ਕੇ ਜਿਹੜਾ ਹੈਗਾ ਕੈਂਪਰਾਂ 'ਚ ਪਾ ਕੇ ਪਿਆਇਆ ਜਾਂਦਾ, ਉਹ ਵੀ ਗਰਮ ਪਾਣੀ।
ਨਹੀਂ ਜੀ, ਇਹ ਤਾਂ ਸਰਾਸਰ ਝੂਠ ਆ। ਗਰਮ ਪਾਣੀ ਨਾ ਤਾਂ ਦੇਖੋ ਆਰਓ ਤੋਂ ਜਿਹੜਾ ਆਉਂਦਾ ਉਹ ਆਟੋਮੈਟਿਕ ਉਹਨਾਂ ਕੈਮੀਕਲ ਕੋਈ ਜਿਹੜਾ ਪਾਇਆ ਹੁੰਦਾ, ਠੰਡਾ ਪਾਣੀ ਹੁੰਦਾ। ਪਰ ਇੱਕ ਦਿਨ ਜ਼ਰੂਰ ਆ, ਮੈਂ ਕਿਸਾਨ ਵੀਰਾਂ ਤੋਂ ਵੀ ਮਾਫੀ ਮੰਗਦਾ ਵੀ ਇੱਕ ਦਿਨ ਆਰਓ ਸੀ ਜਿਹੜਾ ਉਹ ਖਰਾਬ ਹੋ ਗਿਆ ਸੀ।
ਜੀ ਜੀ। ਹੂੰ ਹੂੰ
ਅਸੀਂ ਦੂਸਰੇ ਦਿਨ ਅਸੀਂ ਵਾਟਰ ਵਰਕਸ ਦਾ ਜਿਹੜਾ ਪਾਣੀ ਸੀਗਾ ਉਹ ਤੁਹਾਨੂੰ ਮੈਂ ਇੱਕ ਲੈਟਰ ਵੀ ਵਿਖਾ ਦਿੰਦਾ ਆ।
ਹੂੰ ਹੂੰ। ਜੀ ਜੀ
ਇੱਕ ਉਹਨਾਂ ਦਾ ਆਰਓ ਵਾਟਰ ਵਰਕਸ ਮਹਿਕਮੇ ਤੋਂ ਅਸੀਂ ਪਹਿਲਾਂ ਪਾਣੀ ਟੈਸਟ ਕਰਵਾਇਆ।
ਜੀ।
ਪਾਣੀ ਟੈਸਟ ਕਰਵਾ ਕੇ ਜਦੋਂ ਉਹਨਾਂ ਨੇ ਦੱਸਿਆ ਵੀ ਇੱਕ ਨੰਬਰ ਪੀਣ ਯੋਗ ਹੈ, ਤੁਸੀਂ ਵੀ ਇਹਨੂੰ ਚੰਗੀ ਤਰ੍ਹਾਂ ਦੇਖ ਲਓ ਨੇੜਿਓਂ, ਤੁਸੀਂ ਦੇਖ ਲਓ ਵੀ ਇੱਕ ਨੰਬਰ ਪੀਣ ਯੋਗ ਪਾਣੀ ਆ।
ਹੂੰ ਹੂੰ। ਜੀ ਜੀ ਜੀ। ਹੂੰ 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 ਹੂੰ
ਤੇ ਅਸੀਂ ਉਹਦੇ ਵਿੱਚ ਫਿਰ ਉਹਦੇ ਬਰਫ਼ ਬੁਰਫ ਪਾ ਕੇ ਚੰਗੀ ਤਰ੍ਹਾਂ ਅਸੀਂ ਪਾਣੀ ਦਿੱਤਾ।
ਹੂੰ ਹੂੰ।
ਪਰ ਰਹੀ ਗੱਲ ਦੂਜੀ, ਪਾਣੀ ਅਸੀਂ ਸਿਆਲਾਂ ਦੇ ਵਿੱਚ ਦੋ ਵਾਰੀ ਪਾਉਣੇ ਆ, ਗਰਮੀਆਂ ਦੇ ਵਿੱਚ ਮੈਂ ਆਪ ਸ਼ਾਮ ਨੂੰ 6-7 ਵਜੇ ਜਾਂਦਾ।
ਜੀ ਜੀ।
ਤੁਸੀਂ ਟਾਈਮ ਵੇਖ ਲਓ ਵੀ 4:30 ਹੋ ਗਏ, ਕੋਈ ਚੇਅਰਮੈਨ ਇੰਨਾ ਟਾਈਮ ਨਹੀਂ ਬਹਿੰਦਾ। ਮੈਂ ਸ਼ਾਮ ਨੂੰ 7 ਵਜੇ ਤੱਕ ਜਾਂਦਾ, ਜਦੋਂ ਲਾਸਟ ਪਾਣੀ ਪੈਂਦਾ, ਚਾਰ ਵਾਰੀ ਪਾਣੀ ਅਸੀਂ ਆਰਓ ਦਾ ਪਾਉਣੇ ਆ ਜੀ।
ਹੂੰ। ਪਰ ਉਹ ਤਾਂ ਸਿੱਧਾ ਇਹੀ ਐਲੀਗੇਸ਼ਨ ਲਾਉਂਦੇ ਆ ਕਿ ਸਾਨੂੰ ਸੂਏ ਵਾਲਾ ਪਾਣੀ ਪਿਆਉਂਦੇ ਪਏ ਆ।
ਨਹੀਂ, ਸੂਏ ਵਾਲਿਆਂ ਨੇ ਉਸ ਆ ਜਿਹੜਾ ਪਾਣੀ ਜਿਹੜਾ ਹੁੰਦਾ ਵਾਟਰ ਵਰਕ ਦਾ ਸੂਏ 'ਚ ਹੀ ਆਉਂਦਾ ਜੀ।
ਜੀ ਜੀ, ਪਰ ਸੂਏ ਤਾਂ ਥੋੜਾ ਫਿਲਟਰ ਹੋ ਜਾਂਦਾ ਨਾ ਮਤਲਬ।
ਅਸੀਂ ਨਹੀਂ, ਉਹ ਆ ਕੇ ਫਿਲਟਰ ਇਹਦੇ ਤੇ ਹੁੰਦਾ ਨਾ ਜੀ, ਸੂਏ ਦਾ ਪਾਣੀ ਤਾਂ ਇੱਥੇ ਆਉਂਦਾ ਹੀ ਨਹੀਂ।
ਹਾਂਜੀ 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 ਹਾਂਜੀ। ਹਾਂ।
ਵਾਟਰ ਬਾਕਸ ਆ ਜਿਹੜਾ ਸਾਡਾ ਮਾਰਕੀਟ ਕਮੇਟੀ ਦਾ ਲੱਗਿਆ ਹੋਇਆ ਇਹ, ਅਸੀਂ ਆਪਦੇ ਮਾਰਕੀਟ ਕਮੇਟੀ ਦੇ ਵਾਟਰ ਬਾਕਸ ਤੋਂ ਇੱਕ ਦਿਨ ਵਰਤਿਆ।
ਜੀ ਜੀ।
ਮੇਰੇ ਵੀ ਇੱਥੇ ਦਫ਼ਤਰ ਦੇ ਵਿੱਚ ਮਾਰਕੀਟ ਕਮੇਟੀ ਆਉਂਦਾ, ਹੋਰ ਵੀ ਜਿਹੜੇ ਇੱਥੇ ਦੁਕਾਨਦਾਰ ਆ ਉਹ ਵੀ ਵਾਟਰ ਬਾਕਸ ਦਾ ਪਾਣੀ ਵਰਤਦੇ ਆ ਸਾਡਾ।
ਹਾਂ।
ਅਸੀਂ ਮਾਰਕੀਟ ਕਮੇਟੀ ਨੂੰ ਵਾਟਰ ਬਾਕਸ ਦਾ ਪਾਣੀ ਦਿੰਦੇ ਆ।
ਜੀ ਜੀ। ਕਿਸੇ ਨੂੰ ਕੋਈ ਸੰਦੇਸ਼ ਦੇਣਾ ਤੁਸੀਂ, ਇੱਕ ਤੁਹਾਡੇ ਮਨ 'ਚ ਹੁੰਦਾ ਹੈ ਵੀ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਮੰਡੀ ਦੇ ਵਿੱਚ ਵੀ ਉਹ ਧਿਆਨ ਰੱਖਣ, ਤੁਹਾਨੂੰ ਸਾਰੇ ਉਹ ਸੁਣ ਰਹੇ ਆ, ਕੋਈ ਸੰਦੇਸ਼ ਦੇਣਾ ਹੋਵੇ ਤੁਸੀਂ?
ਮੈਂ ਸਾਡੇ ਕਿਸਾਨ ਭਰਾਵਾਂ ਨੂੰ, ਆੜ੍ਹਤੀਆਂ ਨੂੰ ਤੇ ਮਜ਼ਦੂਰ ਭਰਾਵਾਂ ਨੂੰ, ਜਿੰਨੀ ਵੀ ਲੇਬਰ ਹੈ, ਮੈਂ ਉਹਨਾਂ ਨੂੰ ਇੱਕ ਸੰਦੇਸ਼ ਦਿੰਦਾ ਵੀ ਜੋ ਵੀ ਤੁਹਾਨੂੰ ਇੱਥੇ ਕਿਸੇ ਕਿਸਮ ਦਾ ਜਾਂ ਮਜ਼ਦੂਰਾਂ ਨਾਲ ਜਾਂ ਕਿਸਾਨਾਂ ਨਾਲ ਕਿਸੇ ਕਿਸਮ ਦੀ ਲੁੱਟ ਆਉਂਦੀ ਹੈ, ਮੈਂ ਉਹਨਾਂ ਦੀ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਮਸਲਾ ਹੱਲ ਕਰੂੰਗਾ। ਅਤੇ ਆੜ੍ਹਤੀ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਕਿਸਾਨ ਦਾ ਵੱਧ ਤੋਂ ਵੱਧ ਖਿਆਲ ਰੱਖਿਆ ਜਾਵੇ, ਤੁਹਾਡੇ ਕੰਡੇ ਵੱਟੇ ਆ ਉਹ ਤਾਂ ਸਾਡੇ ਕਮੇਟੀ ਦੇ ਵਿੱਚੋਂ ਸਹੀ ਢੰਗ ਨਾਲ ਅਤੇ ਇਮਾਨਦਾਰੀ ਨਾਲ ਪਾਸ ਕਰਾਏ ਜਾਣ।
ਧੰਨਵਾਦ ਜੀ। ਤਾਂ ਇਹ ਸਨ ਚੇਅਰਮੈਨ ਲక్ష్ਮਣ ਭਗਤੂਆਣਾ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਕੋਈ ਚੋਰੀ ਨਹੀਂ ਹੋਣ ਦਿੱਤੀ ਜਾਊਗੀ, ਤਾਂ ਜਿੱਥੇ ਇਹਨਾਂ ਨੂੰ ਸ਼ੱਕ ਜਾਪਦਾ ਸੀ ਉਹ ਇਹਨਾਂ ਨੇ ਦੁਕਾਨਾਂ ਬੰਦ ਵੀ ਕਰਵਾਈਆਂ। ਬੇਸ਼ੱਕ ਇੱਥੇ ਚਿਕਨ ਦੀਆਂ ਦੁਕਾਨਾਂ ਵੀ ਖੁੱਲ੍ਹੀਆਂ, ਜੋ ਇਹਨਾਂ ਦਾ ਕਹਿਣ ਦਾ ਮੁਤਾਬਕ ਹੈ ਵੀ ਉਹ ਸਹੀ ਨਹੀਂ ਹੈਗੀਆਂ, ਉਹ ਵੀ ਬੰਦ ਕਰਾਈਆਂ ਜਾਣਗੀਆਂ। ਔਰ ਉੱਥੇ ਇਹਨਾਂ ਨੇ ਇਹ ਸੰਦੇਸ਼ ਦਿੱਤਾ ਕਿ ਜੇਕਰ ਕਿਸੇ ਨੂੰ ਵੀ ਕੁਝ ਦੁੱਖ ਤਕਲੀਫ ਹੈ ਤਾਂ ਉਹ ਭਗਤੂਆਣਾ ਚੇਅਰਮੈਨ ਨੂੰ ਜਿਹੜਾ ਹੈਗਾ ਉਹ ਜ਼ਰੂਰ ਮਿਲ ਸਕਦੇ ਨੇ। ਕੈਮਰਾ ਪਰਸਨ ਰੰਕੁਸ਼ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, jaito, Faridkot.